ਸ਼੍ਰੀ ਰਾਮ ਭਾਰਤ ਮਾਤਾ ਦੀ ਜੈ ਦੇਖੋ ਅੱਜ ਸਾਡੇ ਚਿਹਰੇ ਤੇ ਕਿੰਨੀ ਖੁਸ਼ਹਾਲੀ ਆ ਹਰਿਆਣਾ ਤੇ ਪੰਜਾਬ ਆਦਰ ਖੁੱਲ ਗਿਆ ਕਿੰਨੀ ਖੁਸ਼ਹਾਲੀ ਚੱਲ ਰਹੀ ਆ ਲੋਕ ਚਹਿਲ ਪਹਿਲ ਕਰ ਰਹੇ ਆ ਕਿੰਨਾ ਆਨੰਦ ਹੋ ਰਿਹਾ ਲੋਕਾਂ ਦਾ ਕੰਮਕਾਰ ਕਿੰਨਾ ਖੁਸ਼ਹਾਲ ਆ ਮੈਂ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਦਿਲੋਂ ਧੰਨਵਾਦ ਕਰਦਾ ਵਾਂ ਜਿਹੜਾ ਲੋਕਾਂ ਦਾ ਕੰਮਕਾਰ ਦਾ ਸੋਚਿਆ ਨਹੀਂ ਤਾਂ ਇੱਕ ਫਿਰਕੇ ਨੇ ਇਹਦੇ ਬੰਦ ਕਰਤਾ ਸੀਗਾ ਪਿਰਾ ਮਹੀਨੇ ਤੋਂ ਇਹ ਬਦਮਾਸ਼ੀ ਜਿਹੜੀ ਸੀ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਨੇ ਸਹੀ ਕੀਤੀ ਇਹਨਾਂ ਦੀ ਤੋੜੀ ਆੜੀ ਹੰਕਾਰ ਤੋੜਿਆ ਇਹਨਾਂ ਦਾ ਕਿਉਂਕਿ ਆ ਦੇਖੋ ਕਿੰਨਾ ਵਿਚਾਰਿਆਂ ਦਾ ਰੋਜ ਹੁਣ ਦੇਖੋ ਕਿੰਨੀ ਕਿੰਨੀ ਚੈਲ ਪੈ ਲਾ ਸੋਲ ਪਲਾਜ਼ਾ ਜਿਹੜਾ ਮਹੀਨੇ ਬਾ ਖੁੱਲਿਆ ਵੀ ਇਹ ਲੋਕ ਆਪਣੀ ਪੈਰਲਲ ਸਰਕਾਰ ਚ ਚਲਾਉਣ ਲੱਗੇ ਜਿਵੇਂ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਕਹਿ ਰਹੇ ਸੀ ਇਹ ਮੈਂ ਦੁਬਾਰਾ ਤੋਂ ਫੇਰ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਦਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਰਿਆਣਾ ਸਰਕਾਰ ਦਾ ਧੰਨਵਾਦ ਕਰਦਾ ਹਾਂ ਹੁਣ ਮੇਰੇ ਨਾਲ ਬਾਬਾ ਕਸ਼ਮੀਰ ਗਰੀ ਜੀ ਥੋੜੇ ਜੇ ਜਿਹੜੇ ਬਿਮਾਰ ਆ ਤੇ ਗੱਲ ਕਰਨਗੇ जय श्री राम जी पंजाब ਦਾ ਆਰਥਿਕ ਹਾਲਾਤ ਇਤਨੇ ਬੁਰੇ ਹੋ ਗਏ ਸੀ ਕਿ ਪੁੱਛੋ ਹੀ ਨਾ ਜਦ ਵੀ ਗੱਡੀ ਪਿੰਡਾਂ ਜੋ ਕਦਣੀਆਂ ਸਾਰੀਆਂ ਬੇਕਾਰ ਹੋ ਚੁੱਕੀਆਂ ਪੰਜਾਬ ਦੇ ਵਿੱਚੋਂ ਵੱਡੀਆਂ ਜਾ ਜਾ ਕੇ ਬੜਾ ਧੰਨਵਾਦ ਆ ਸਰਕਾਰਾਂ ਦਾ ਜੋ ਉਹਨਾਂ ਨੇ ਇਹ ਸ਼ੰਮੂ ਬੈਰੀਅਰ ਖੋਲ ਦਿੱਤਾ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦਾ ਬੜਾ ਧੰਨਵਾਦ ਆ ਹਰ ਹਹਾੜੀ ਅਸੀਂ 13 ਮਹੀਨੇ ਬਾਅਦ ਆ ਸੜਕ ਦੇਖੀ ਆ ਮੈਂ ਸਾਰੇ ਕਰਨ ਨੂੰ ਪ੍ਰਣਾਮ ਕਰਦਾ ਵਾਂ ਇਹ ਸਦਾ ਹੀ ਰਣਾ ਰੋੜਾ ਕੁਲੀ ਰਣਾ ਸਾਰੇ ਜਾਜਾਕਾਰ ਉਹਨਾਂ ਨੇਰੇ ਹਰਿਆਣਾ ਤੇ ਪੰਜਾਬ ਆਰਡਰ ਖੁੱਲ ਗਿਆ ਕਿੰਨੀ ਖੁਸ਼ਹਾਲੀ ਚੱਲ ਰਹੀ ਆ ਲੋਕ ਚੈਲ ਪੈਲ ਕਰ ਰਹੇ ਆ ਕਿੰਨਾ ਆਨੰਦ ਹੋ ਰਿਹਾ ਲੋਕਾਂ ਦਾ ਕੰਮਕਾਰ ਕਿੰਨਾ ਖੁਸ਼ਹਾਲ ਆ ਮੈਂ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਦਿਲੋਂ ਧੰਨਵਾਦ ਕਰਦਾ ਵਾਂ ਜਿਹੜਾ ਲੋਕਾਂ ਦਾ ਕੰਮਕਾਰ ਦਾ ਸੋਚਿਆ ਨਹੀਂ ਤਾਂ ਇੱਕ ਫਿਰਕੇ ਨਹੀਂ ਇਹਦੇ ਬੰਦ ਕਰਤਾ ਸੀਗਾ ਪੇਰਾ ਮਹੀਨੇ ਤੋਂ ਇਹ ਬਦਮਾਸ਼ੀ ਜਿਹੜੀ ਸੀ ਨਿਆ ਸਰਕਾਰ ਤੇ ਹਰਿਆਣਾ ਸਰਕਾਰ ਨੇ ਸਹੀ ਕੀਤੀ ਹੈ ਨਾ ਤੋੜੀ ਜੜੀ ਹੰਕਾਰ ਤੋੜਿਆ ਨਾ ਕਿਉਂਕਿ ਆ ਦੇਖੋ ਕਿੰਨਾ ਵਿਚਾਰਿਆਂ ਦਾ ਰੋਜ ਹੁਣ ਦੇਖੋ ਕਿੰਨੀ ਕਿੰਨੀ ਚੈਲ ਪੈ ਲਾ ਸੋਲ ਪਾਜਾ 13 ਮਹੀਨੇ ਬਾਅਦ ਖੁੱਲਿਆ ਵੀ ਇਹ ਲੋਕ ਆਪਣੀ ਪੈਰਲਲ ਸਰਕਾਰ ਚ ਚਲਾਉਣ ਲੱਗੇ ਜਿਵੇਂ ਮੱਖੋਦੀ ਦੀ ਭਵਾਨ ਸੀਮਾਨ ਜੀ ਕਹਿ ਰਹੇ ਸੀ ਮੈਂ ਦੁਬਾਰਾ ਤੋਂ ਫੇਰ ਮੱਖੋਦੀ ਦੀ ਭਵਾਨ ਸੀਮਾਨ ਜੀ ਦਾ ਰਾਤ ਤੈਦਲੋ ਧੰਨਵਾਦ ਕਰਦਾ ਹਰਿਆਣਾ ਸਰਕਾਰ ਦਾ ਧੰਨਵਾਦ ਕਰਦਾ ਹਾਂ ਹੁਣ ਮੇਰੇ ਨਾਲ ਬਾਬਾ ਕਸ਼ਵੀਗਰੀ ਜੀ ਥੋੜੇ ਜੇ ਚਲ ਬਿਮਾਰ ਆ ਤੇ ਗੱਲ ਕਰਨਗੇ जय श्री राम जी पंजाब ਦਾ ਆਖ ਹਾਲਾਤ ਇਤਨੇ ਬੁਰੇ ਹੋ ਗਏ ਸੀ ਕਿ ਪੁੱਛੋ ਹੀ ਨਾ ਜਗਮੀ ਗੱਡੀ ਪਿੰਡਾਂ ਚੋਂ ਕਢਣੀਆਂ ਸਾਰੀਆਂ ਬੇਕਾਰ ਹੋ ਚੁੱਕੀਆਂ ਪੰਜਾਬ ਦੇ ਵਿੱਚੋਂ ਗੱਡੀਆਂ ਜਾ ਜਾ ਕੇ ਬੜਾ ਧੰਨਵਾਦ ਆ ਸਰਕਾਰਾਂ ਦਾ ਜੋ ਉਹਨਾਂ ਨੇ ਇਹ ਸ਼ੰਮੂ ਬੈਰੀਅਰ ਖੋਲ ਦਿੱਤਾ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦਾ ਬੜਾ ਧੰਨਵਾਦ ਆ ਹਰ ਆ ਪਹਾੜ ਅਸੀਂ 13 ਮਹੀਨੇ ਬਾਅਦ ਆ ਸੜਕ ਦੇਖੀ ਆ ਮਾਦਾ ਫਲਕ ਨੂੰ ਪ੍ਰਣਾਮ ਕਰਦਾ ਹਾਂ ਇਹ ਸਦਾ ਹੀ ਰਣਾ ਰੋਣਾ ਕੁਲੀ ਰਣਾ ਸਾਰੇ ਜੱਜਕਾਰ ਹੁੰਦੇ ਰਹੇ